ਭਾਈ, ਬਗੈਰ ਮਤਲਬ ਤੋਂ ਮੁੰਡੇ ਨੂੰ ਚੱਕ ਕੇ ਲੈ ਕੇ ਚੱਲੇ, ਨਾ ਕੋਈ ਵਾਰੰਟ ਹੈ ਨਾ ਕੁਛ। ਏਦਾਂ ਕਿੱਦਾਂ ਚੱਕ ਕੇ ਲੈ ਜਾਓਗੇ?
क्या नाम है आपका?
ਆਸ਼ੀਸ਼ ਸਰ।
आशीष जी, पुलिस वाले आपको डिटेन करके गाड़ी में बिठा रहे थे, क्या मामला है? और पुलिस अधिकारी का कहना है कि कोई लूटपाट हुई थी ड्रोन।
ਹਾਂਜੀ ਸਰ, ਆਪਣੇ ਜਲੰਧਰ ਦਾ ਪਵਨ ਵਾ, ਪਵਨ ਕੁਮਾਰ ਡਰੋਨ ਵਾਲਾ ਆ, ਤੇ ਉਹਦੇ ਨਾਲ 16 ਤਰੀਕ ਸ਼ਾਮ ਨੂੰ ਫੰਕਸ਼ਨ ਤੇ ਜਾਂਦੇ ਹੋਏ ਉਹਦਾ ਸਮਾਨ ਮੁੰਡਿਆਂ ਨੇ ਜਿਹਦਾ ਲੁੱਟ ਖੋਹ ਕਰ ਲਈ ਉਹਦੇ ਨਾਲ। ਤੇ ਮੈਂ ਜਿਹਦੇ ਫੰਕਸ਼ਨ ਤੇ ਉਹ ਗਿਆ ਸੀਗਾ, ਤੇ ਮੈਂ 28 ਅਕਤੂਬਰ ਨੂੰ ਮੇਰੇ ਉਸ ਬੰਦੇ ਨਾਲ ਗੱਲ ਹੋਈ ਸੀਗੀ, ਤੇ 28 ਅਕਤੂਬਰ ਨੂੰ ਹੀ ਮੈਂ ਪਵਨ ਦਾ ਨੰਬਰ ਉਸ ਬੰਦੇ ਨੂੰ ਸੈਂਡ ਕੀਤਾ ਸੀਗਾ। ਤੇ ਉਸ ਤੋਂ ਬਾਅਦ ਜੋ ਵੀ ਫੰਕਸ਼ਨ ਤੇ ਉਹ ਗਿਆ ਆ, ਡੀਲ ਹੋਈ ਆ ਸਾਰੀ, ਪਵਨ ਨੇ ਆਪ ਮੂਹਰੇ ਹੋ ਕੇ ਗੱਲ ਕੀਤੀ ਆ। ਹਾਂਜੀ, ਮੇਰਾ ਉਹਦੇ ਵਿੱਚ ਕੋਈ ਸੀ ਨਹੀਂ। ਹੁਣ ਵੀ ਅਸੀਂ ਅੰਦਰ ਕਲੱਬ 'ਚ ਬੈਠੇ ਇਹੀ ਮੁੱਦੇ ਤੇ ਗੱਲ ਕਰਦੇ ਪਏ ਸੀਗੇ, ਤੇ ਅਸੀਂ ਬਾਹਰ ਆਏ ਆ, ਤੇ ਹੁਣ ਮੈਂ ਆਪਣੇ ਬ੍ਰਦਰ ਦੀ ਗੱਡੀ ਜਦੋਂ ਬੈਠਾ ਆ ਕੇ, ਤੇ ਉਸ ਤੋਂ ਬਾਅਦ ਪੁਲਿਸ ਵਾਲੇ ਦੋ ਆਏ ਆ ਤੇ ਉਹਨਾਂ ਨੇ ਧੱਕੇ ਨਾਲ ਆਪਣੀ ਗੱਡੀ 'ਚ ਬਿਠਾਉਣ ਨੂੰ ਕਰਦੇ ਸੀਗੇ, ਨਾ ਉਹਨਾਂ ਕੋਲ ਵਾਰੰਟ ਸੀਗਾ ਕੋਈ, ਤੇ ਉਹ ਕਹਿੰਦੇ ਸੀ ਪੁੱਛ ਪੜਤਾਲ ਕਰਨੀ ਹੈ। ਮੇਰਾ ਉਹਨਾਂ ਨੇ ਫੋਨ ਵੀ ਖੋਇਆ ਤੇ ਮੈਨੂੰ ਗੁੱਟੋਂ ਫੜ ਕੇ ਗੱਡੀ 'ਚ ਬਿਠਾ ਕਰਦੇ ਸੀਗੇ।
अच्छा, एक
ਲੁੱਟ ਨਕੋਦਰ ਹੋਈ ਹੈ ਜੀ ਉਹਦੇ ਨਾਲ।
अगर बात की जाए जिसको आपने पवन जिसका नाम ले रहे हैं, उसको आपने लोकेशन भेजी थी?
ਹਾਂਜੀ, ਹਾਂਜੀ। ਨਹੀਂ ਨਹੀਂ ਸਰ, ਉਹ ਜਿਹਦੇ ਫੰਕਸ਼ਨ ਤੇ ਗਿਆ ਸੀ ਉਹਨੇ ਭੇਜੀ ਸੀਗੀ।
क्या नाम था उसका?
ਹਾਂ, ਉਹਦਾ ਨਾਮ ਨਹੀਂ ਮੈਨੂੰ ਪਤਾ, ਉਹਦੇ ਸਟੂਡੀਓ ਦਾ ਨਾਮ ਪਤਾ, ਬਿੱਟੂ ਸਟੂਡੀਓ ਆ ਉਹਦਾ।
ਜਦੋਂ ਲੁੱਟ ਹੋਈ ਹੈ, ਉਸ ਸਮੇਂ ਤੁਸੀਂ ਕਾਲ ਕਰਕੇ ਬੁਲਾਇਆ ਸੀ? ਐਸਐਚਓ ਦਾ ਕਹਿਣਾ ਹੈ ਕਿ ਜਦੋਂ ਲੁੱਟ ਹੋਈ ਹੈ, ਉਹ ਲੋਕੇਸ਼ਨ ਤੇ ਤੁਸੀਂ ਉਹਨੂੰ ਕਾਲ ਕਰਕੇ ਬੁਲਾਇਆ ਸੀਗਾ।
ਹਾਂਜੀ, ਹਾਂਜੀ। ਨਹੀਂ ਨਹੀਂ ਸਰ, ਮੈਂ ਫੰਕਸ਼ਨ ਤੇ ਸੀਗਾ ਉਦੋਂ। ਮੈਂ ਲੈਦਾ, ਮੈਂ ਪ੍ਰੂਫ ਵੀ ਆਪਣੀ ਸੀ, ਮੈਂ ਜਿਹੜੇ ਪੈਲਸ ਸੀਗਾ ਉਸ ਟਾਈਮ ਤੇ ਮੈਂ ਨਹੀਂ, ਉਹ ਮੈਂ ਫਿਲੌਰ ਸੀਗਾ ਤੇ ਉਹਦੇ ਨਾਲ ਜਿੱਥੇ ਲੁੱਟ ਹੋਈ ਆ ਉਹ ਨਕੋਦਰ ਸੀਗਾ ਉਦੋਂ।
ਲੁੱਟ ਨਹੀਂ ਹੋਈ?
आप भी फोटोग्राफी का काम?
ਮੈਂ, ਹਾਂਜੀ, ਮੈਂ ਵੀ ਡਰੋਨ ਚਲਾਉਂਦਾ, ਮੈਂ ਵੀ ਡਰੋਨ ਆਪਰੇਟਰ ਆ।
अच्छा।
ਹਾਂਜੀ।
तो पुलिस वाले तो कह रहे हैं कि फर्दर इन्वेस्टिगेशन, क्योंकि कह रहे हैं कि लोकेशन ढूंढकर आपको यहाँ पर जो उन्होंने डिटेन करने की कोशिश की।
ਹਾਂਜੀ, ਹਾਂਜੀ।
तो कह रहे हैं कि काफी समय से आपको ढूंढ रहे थे।
ਨਹੀਂ ਨਹੀਂ ਸਰ, ਮੇਰਾ ਨੰਬਰ ਬਿਲਕੁਲ, ਮੇਰਾ ਕਾਲ ਬੰਦ ਨਹੀਂ ਹੋਇਆ, ਫੋਨ ਬੰਦ ਨਹੀਂ ਹੋਇਆ, ਫੋਨ ਮੇਰਾ ਚੱਲ ਰਿਹਾ ਜਦੋਂ ਦਾ ਉਹਦੇ ਨਾਲ ਇਹ ਇੱਦਾਂ ਹੋਇਆ ਵਾ। ਤੇ ਦੂਜੇ ਨੰਬਰ ਤੇ ਉਹ ਹੁਣ ਮੇਰੇ ਨਾਲ ਧੱਕੇ ਨਾਲ ਪੁੱਛਤਾਲ ਕਰਦੇ ਸੀਗੇ ਨਾ ਹੁਣ।
ਪੁਲਿਸ ਨੇ ਤੁਹਾਨੂੰ ਬੁਲਾਇਆ ਥਾਣੇ ਵਗੈਰਾ?
ਨਹੀਂ ਸਰ, ਕੋਈ ਫੋਨ ਨਹੀਂ ਆਇਆ ਮੈਨੂੰ। ਹਾਂਜੀ, ਹੁਣੇ ਹੀ ਇੱਦਾਂ ਸਿੱਧਾ ਹੀ ਇੱਦਾਂ ਧੱਕੇ ਨਾਲ ਲੈ ਕੇ ਚੱਲੇ ਸੀਗੇ, ਮੈਨੂੰ ਕੋਈ ਕਾਲ ਨਹੀਂ ਆਈ। ਹਾਂਜੀ।
तो पुलिस अधिकारी के खिलाफ कोई आप एक्शन लेंगे?
ਹਾਂਜੀ, ਲਾਵਾਂਗੇ ਸਰ, ਬਿਨਾਂ ਹੁਣ ਵਾਰੰਟ ਤੇ ਮੈਨੂੰ ਹਾਂ ਬਣਾ ਇੱਦਾਂ ਆਪਾਂ ਨਹੀਂ ਹੱਥ ਲਾ ਸਕਦੇ ਕਿਸੇ ਨੂੰ, ਜਦ ਆਪਣੇ ਕੋਲ ਕੋਈ ਵਾਰੰਟ ਨਹੀਂ ਹੈਗਾ। ਹਾਂਜੀ।
तो शिकायत करेंगे आप?
ਸ਼ਿਕਾਇਤ ਹਾਂਜੀ ਕਰਨੀ ਸਰ, ਅਸੀਂ ਬਿਲਕੁਲ ਕਰਨੀ।
लड़के को गाड़ी में बिठाया, उसके परिवार वालों ने गाड़ी से बाहर निकाल दिया।
ਇਹ ਨਾ ਜਿਹੜਾ ਡਰੋਨ ਦਾ ਮਸਲਾ ਹੋਇਆ ਸੀਗਾ, ਇਹ ਤੁਹਾਡਾ ਪੱਤਰਕਾਰ ਹੀ ਕੋਈ ਭਰਾ ਸੀਗਾ, ਉਹ ਐਸਐਸਪੀ ਸਾਹਿਬ ਦੇ ਪੇਸ਼ ਹੋਏ ਸੀਗੇ। ਅਸੀਂ ਉਹ ਇਸ ਬੰਦੇ ਨੇ ਉਸ ਬੰਦੇ ਨੂੰ ਉੱਥੇ ਕਾਲ ਕਰਕੇ ਸੱਦਿਆ ਹੋਇਆ ਸੀਗਾ, ਜੋ ਡਰੋਨ ਦੀ ਇੱਥੇ ਕੋਈ ਲੁੱਟ ਖੋਹ ਹੋਈ ਸੀ ਡਰੋਨ ਦਾ, ਕੋਈ ਤੁਹਾਡੇ ਪੱਤਰਕਾਰ ਭਰਾ ਹੀ ਪੇਸ਼ ਹੋਏ ਸੀ ਉੱਥੇ। ਅਸੀਂ ਸਵੇਰ ਦੇ 5 ਵਜੇ ਦੇ ਲੱਗੇ ਹੋਏ ਆ। ਪਹਿਲਾਂ ਅਸੀਂ ਫਗਵਾੜੇ ਸੀ, ਉੱਥੋਂ ਲੋਕੇਸ਼ਨ ਲੈਂਦੇ ਲੈਂਦੇ ਸਾਨੂੰ ਇਸ ਬੰਦੇ ਲੋਕੇਸ਼ਨ ਆਈ ਹੈ, ਇਸ ਬੰਦੇ ਨੇ ਉਹਨੂੰ ਕਾਲ ਕਰਕੇ ਉੱਥੇ ਸੱਦਿਆ ਸੀ, ਉਹ ਲੁੱਟ ਹੋ ਗਈ।
लेकिन इस पर क्या कोई मामला दर्ज हुआ है? और ये ड्रोन वाली जो घटना बता रहे हैं, ये लूटपाट कहाँ हुई थी और किस एरिया की है?
ਇਹ ਨਕੋਦਰ ਸਿਟੀ ਦੀ ਗੱਲ ਹੈਗੀ ਆ। ਅੱਜ ਤੋਂ 2-3 ਦਿਨ ਪਹਿਲਾਂ ਲੁੱਟਪਾਟ ਹੋਈ ਆ, ਰਾਤ ਨੂੰ ਹੋਈ ਹੈਗੀ ਆ। ਉਹ 'ਚ ਅਸੀਂ ਨਾ ਫਰਦਰ ਇਨਵੈਸਟੀਗੇਸ਼ਨ ਕਰਨ ਵਾਸਤੇ ਇਸ ਲੜਕੇ ਦਾ ਨਾਮ ਸਾਹਮਣੇ ਆ ਰਿਹਾ ਹੈਗਾ। ਔਰ ਸਾਡੇ ਸਾਹਿਬ ਐਸਐਸਪੀ ਸਾਹਿਬ ਦੇ, ਮੈਂ ਕਿਹਾ ਇਹਨਾਂ ਨੂੰ ਵੀ ਪਤਾ ਹੈ, ਤੁਹਾਡੇ ਪੱਤਰਕਾਰ ਭਰਾ ਹੀ ਆ, ਇਹ ਪੇਸ਼ ਹੋਈ ਸੀ। ਅਸੀਂ ਉਸੇ ਨੂੰ ਚੈੱਕ ਕਰਦੇ ਹੋਏ ਅਸੀਂ ਸਿਰਫ ਅਜੇ ਪੁੱਛਗਿੱਛ ਕਰਨੀ ਹੈ ਕਿ ਇਹਨੂੰ ਕਿਉਂ ਸੱਦਿਆ ਸੀਗਾ, ਜਿਹੜੇ ਬੰਦੇ ਆਏ ਸੀ ਉਹ ਕੌਣ ਸੀਗੇ ਔਰ ਇਸੇ ਨੇ ਉਸ ਬੰਦੇ ਨੂੰ ਟਾਈਮ ਦਿੱਤਾ।
ਪਰ ਫੈਮਿਲੀ ਦਾ ਆਰੋਪ ਹੈਗਾ ਆ ਕਿ ਤੁਸੀਂ ਉਹਨੂੰ ਕੜੇ ਤੋਂ ਫੜ ਕੇ ਗੱਡੀ 'ਚ ਬਿਠਾ ਰਹੇ ਹੋ। ਉਹ ਕਹਿ ਰਹੇ ਕੋਈ ਅਰੈਸਟ ਵਾਰੰਟ ਵਗੈਰਾ ਹੈਗਾ ਤੁਹਾਡੇ ਕੋਲੇ?
ਮੈਡਮ, ਮੇਰੀ ਗੱਲ ਮੈਂ ਮੇਰੀ ਗੱਲ ਸੁਣੋ ਇੱਕ ਛੋਟੀ ਜੀ। ਜਦੋਂ ਹੱਥ ਹੈਗਾ ਸੀ, ਹੱਥ ਤੋਂ ਫੜ ਕੇ ਆਰਾਮ ਨਾਲ ਬਿਠਾਇਆ। ਤੁਸੀਂ ਸਾਰੇ ਹੀ ਇੱਥੇ ਸੀ, ਕਿਸੇ ਨੇ ਕੁਝ ਨਹੀਂ ਕਿਸੇ ਨੂੰ ਵੀ ਕਿਹਾ। ਕੜੇ ਤੋਂ ਫੜਨ ਦੀ ਜ਼ਰੂਰਤ ਕੀ ਹੈ, ਸਾਨੂੰ ਦੱਸੋ। ਇੱਕ ਮੇਰੀ ਗੱਲ ਸੁਣੋ, ਨਾਲੇ ਹੋਰ ਤੁਸੀਂ ਸਾਰੇ ਸਾਰੇ ਸਾਡੇ ਪੱਤਰਕਾਰ ਭਰਾ ਹੈਗੇ ਆ, ਕਿਸੇ ਨਾਲ ਹੀ ਤੁਹਾਡੇ ਨਾਲ ਕੋਈ ਗੱਲ ਹੋਵੇ, ਤੁਸੀਂ ਰਾਤ ਨੂੰ ਲੇਟ ਨਾਈਟ ਰੋਡਾਂ ਤੇ ਘੁੰਮਦੇ ਰਹਿੰਦੇ ਹੈਗੇ ਆ, ਤੁਹਾਡਾ ਕੋਈ ਡਰੋਨ ਜਾਂ ਤੁਹਾਡਾ ਆਹ ਕੋਈ ਇੰਸਟਰੂਮੈਂਟ ਕੋਈ ਖੋਲੇ ਤੇ ਸਾਨੂੰ ਤਾਂ ਇਸ ਤਰ੍ਹਾਂ ਚੈੱਕ ਕਰਨਾ ਹੀ ਹੈ ਬ੍ਰਦਰ।
नहीं, लेकिन परिवार कह रहे हैं कि इन्होंने बगैर किसी की परमिशन के लड़के को गाड़ी में बिठा लिया और कोई इनके पास कोई वारंट नहीं है, कोई इन्वेस्टिगेशन को लेकर पेपर।
नहीं, कोई गल नहीं। नहीं, देखो, ਹਜੇ ਤਾਂ ਅਸੀਂ ਅਸੀਂ ਇਨਵੈਸਟੀਗੇਸ਼ਨ ਕਰਨੀ ਹੈ ਬ੍ਰਦਰ, ਉਸੇ ਸਿਲਸਿਲੇ ਤਾਂ ਹੀ ਤਾਂ ਅੱਗੇ ਵਧੂਗੀ। ਜੇ ਪੁੱਛਗਿੱਛ ਕਰਾਂਗੇ ਫੇਰ ਹੀ ਇਹ ਮਾਮਲੇ, ਪੁੱਛਗਿੱਛ ਕਰਕੇ ਹੀ ਅੱਗੇ ਵਧੂਗਾ ਮਾਮਲਾ। ਉਹ ਕਹਿੰਦੇ ਅਸੀਂ ਲੈ ਕੇ ਆਉਣੇ, ਅਸੀਂ ਕਿ ਤੁਸੀਂ ਲੈ ਕੇ ਆ ਜਾਓ, ਕੋਈ ਪ੍ਰੋਬਲਮ ਨਹੀਂ।
ਮੁੰਡਾ ਫੋਟੋਗ੍ਰਾਫੀ ਦਾ ਕੰਮ ਕਰਦਾ।
एफआईआर दर्ज की गई है क्या?
FIR ਅਸੀਂ ਦਰਜ ਕਰਨੀ ਹੈ ਜੇ ਇਨਵੈਸਟੀਗੇਟ ਕਰਨਾ ਹੈਗਾ ਕਿ ਇਹ ਉਹੀ ਲੜਕਾ ਜਿਹਨੇ ਉਹ ਟਾਈਮ ਦੇ ਕੇ ਸੱਦਿਆ ਹੈਗਾ। ਉਸ ਤੋਂ ਅੱਜ ਅਸੀਂ ਸ਼ਾਮ ਤੱਕ ਕਲੀਅਰ ਕਰਕੇ ਸਾਰਾ ਮਾਮਲਾ ਇਹ ਓਕੇ ਕਰ ਦਾਂਗੇ।
आप नकोदर थाना से?
ਹਾਂ, ਮੈਂ ਨਕੋਦਰ ਸਿਟੀ SHO ਲੱਗਿਆ ਹੋਇਆ ਹਰਮਿੰਦਰ ਸਿੰਘ ਸੰਧੂ। ਤੇ ਕੋਈ ਇਹੋ ਜੀ ਗੱਲ ਨਹੀਂ ਗੀ, ਸਾਰਾ ਕੁਝ ਪੀਸਫੁਲੀ ਹੈ। ਅਸੀਂ ਆਪਦੀ ਡਿਊਟੀ ਕਰ ਰਹੇ ਹਾਂ ਤਾਂ ਕਿ ਸਾਰਾ ਕੋਈ ਇਹੋ ਜਿਹੀ ਲੁੱਟ ਖੋਹ ਦੀ ਵਾਰਦਾਤ ਸਾਡੇ ਏਰੀਏ 'ਚ ਨਾ ਹੋਵੇ। ਔਰ ਦੇਖੋ, ਇਹ ਨਕੋਦਰ ਦਾ ਮਸਲਾ ਹੈ। ਅਸੀਂ ਸਵੇਰ 5 ਵਜੇ ਤੋਂ ਫਗਵਾੜੇ ਸਾਰੇ ਘੁੰਮ ਰਹੇ ਹੈਗੇ ਆ, ਹੁਣ ਜਾ ਕੇ ਸਾਨੂੰ ਕਾਮਯਾਬੀ ਮਿਲੀ ਹੈਗੀ ਆ ਔਰ ਇਹ ਪੁੱਛਗਿੱਛ ਕਰਨੀ ਹੈਗੀ ਹੈ ਕਿ ਕੀ ਮਸਲਾ ਹੈ।
इसी लड़के ने ड्रोन को लूटपाट की है इसके साथ?
ये लूटपाट नहीं की, जो लड़के का ड्रोन जिससे छीना गया है उसको इसने कॉल करके उधर बुलाया था, यानी कि इसने उसको उस जगह पे बुलाया था, वहाँ पे उसके साथ लूटपाट हुई है और उसके बाद इसने उस उसका नाम अमित है लड़के का।
बुलाया था।
बाकी सारी फर्दर जानकारी है आपको उधर जाके ना, आप सिटी नकोदर में आइए, आपको पूरी जानकारी।
और जिसको
ਸਰ, ਇਹ ਲੜਕਾ ਵੀ ਫੋਟੋਗ੍ਰਾਫਰ ਹੈ?
ਹਾਂਜੀ।
ਇਹ ਲੜਕਾ ਫੋਟੋਗ੍ਰਾਫਰ ਹੈ?
ਇਹ ਹੁਣ ਹਜੇ ਇਨਵੈਸਟੀਗੇਸ਼ਨ ਕਰਾਂਗੇ। ਮੈਂ ਪਹਿਲੀ ਵਾਰੀ ਮਿਲਿਆ ਇਹਨੂੰ। ਅਸੀਂ ਹੁਣੇ ਇਹਨੂੰ ਪੁੱਛਾਂਗੇ ਕਿ ਫੋਟੋਗ੍ਰਾਫਰ ਹੈ ਜਾਂ ਇਹਨੇ ਉਹਨੂੰ ਕਿਉਂ ਸੱਦਿਆ। ਉਹ ਹੁਣ ਪੁੱਛ ਕੇ ਅੱਗੇ ਕਰਕੇ ਦੇਖਦੇ ਹਾਂ।
अच्छा सर, जिसको डिटेन कर रहे थे उसका नाम क्या है?
ਕਿਹਦਾ ਜੀ?
ਜਿਹੜੇ ਲੜਕੇ ਨੂੰ ਹੁਣੇ ਪੁੱਛ
ਇਹਦਾ ਆਸ਼ੀਸ਼ ਹੈ, ਇਹਦਾ ਆਸ਼ੀਸ਼।
ਜਿਨ੍ਹਾਂ ਦਾ ਡਰੋਨ ਜਿਹੜਾ ਲੁੱਟਿਆ ਹੈਗਾ, ਉਹਨਾਂ ਦਾ ਕੀ ਨਾਮ?
ਉਹਦਾ ਅਮਿਤ ਹੈ, ਲੜਕੇ ਦਾ ਨਾਮ ਅਮਿਤ ਹੈਗਾ। ਬਾਕੀ ਤੁਹਾਨੂੰ ਸਾਰਾ ਹੀ ਪੁੱਛ ਗਿੱਛ ਕਰਕੇ ਸ਼ਾਮ ਤੱਕ ਦੱਸ ਦਾਂਗੇ। Thank you brother.